ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਨਿੱਕੇ ਹੁੰਦਿਆਂ ਮੈਨੂੰ ਚੇਤਾ ਹੈ ਕਿ ਜੇ ਲੱਸੀ ਪੀ ਲਈ ਹੈ ਤਾਂ ਚਾਹ ਪੀ ਲੈਣੀ, ਸਾਗ ਖਾ ਲਿਆ ਤਾਂ ਰੋਟੀਆਂ ਨਾਲ 10 ਵੀ ਖਾ ਜੀਦੀਆਂ ਸੀ। ਰੋਟੀ ਦਾ ਕੋਈ ਟਾਈਮ ਨਹੀਂ ਸੀ। ਸਵੇਰੇ ਭੁੱਖ ਲੱਗਣੀ ਤਾਂ ਰੋਟੀਆਂ, ਦੁਪਹਿਰੇ ਭੁੱਖ ਲੱਗਣੀ ਤਾਂ ਰੋਟੀਆਂ, ਸ਼ਾਮ ਨੂੰ ਭੁੱਖ ਲੱਗਣੀ ਤਾਂ ਰੋਟੀਆਂ। ਉਦੋਂ ਬਰਗਰ ਪੀਜ਼ੇ ਨਾ ਤਾਂ ਹੁੰਦੇ ਸੀ ਤੇ ਜਿਹੜੇ ਫੂਡ ਹੁੰਦੇ ਸੀ ਉਹਨਾਂ ਜੋਗੇ ਪੈਸੇ ਵੀ ਨਹੀਂ ਹੁੰਦੇ ਸੀ। ਕਦੇ ਧੁੱਪ ਨਹੀਂ ਵੇਖਣੀ, ਕਦੇ ਛਾਂ ਨਹੀਂ ਵੇਖਣੀ, ਕਦੇ ਇਹ ਚਿੱਤ 'ਚ ਨਹੀਂ ਆਇਆ ਸੀਗਾ ਵੀ ਬੋਰ ਦੀ ਧਾਰ 'ਤੇ ਪਾਣੀ ਪੀਤਾ, ਖਾਲੇ 'ਚੋਂ ਪਾਣੀ ਪੀ ਲਿਆ, ਪਾਣੀ ਖੜ੍ਹ ਕੇ ਪੀਤਾ ਕਿ ਬਹਿ ਕੇ ਪੀਤਾ, ਘੜੇ 'ਚੋਂ ਪੀਤਾ, ਫਰਿੱਜ 'ਚੋਂ ਪੀਤਾ। ਪਿਛਲੇ 10 ਕੁ ਸਾਲਾਂ 'ਚ ਜਦੋਂ ਦਾ ਸੋਸ਼ਲ ਮੀਡੀਆ ਜਿਹੜਾ ਇਹਦੀ ਬਹੁਤਾਤ ਹੋਈ ਹੈ, ਤਾਂ ਮੈਂ ਵੇਖਦਾ ਹਾਂ ਕਿ ਪਾਣੀ ਪੀਣ ਲੱਗਿਆਂ ਵੀ ਲੋਕ ਵਹਿਮ ਕਰਦੇ ਆ, ਚਾਹ ਪੀਣ ਲੱਗਿਆਂ ਵੀ ਵਹਿਮ ਕਰਦੇ ਆ, ਖਾਣ ਲੱਗਿਆਂ ਵੀ ਵਹਿਮ ਕਰਦੇ ਆ, ਸੌਣ ਲੱਗਿਆਂ ਵੀ ਵਹਿਮ ਕਰਦੇ ਆ। ਇੱਥੋਂ ਤੱਕ ਵਹਿਮ ਵੜ ਗਿਆ ਵੀ ਖੱਬੇ ਪਾਸੇ ਸੌਣਾ ਹੈ ਕਿ ਸੱਜੇ ਪਾਸੇ ਸੌਣਾ। ਸੋ ਅਸਲ 'ਚ ਇਹ ਵਹਿਮ ਹੈਗੇ ਆ ਕਿ ਸਾਡੇ ਸਰੀਰ ਨੂੰ ਜਾਂ ਰੋਜ਼ਮੱਰਾ ਦੇ ਜੀਵਨ ਨੂੰ ਇਹਦੀ ਲੋੜ ਵੀ ਹੈਗੀ ਆ। ਕੌਫੀ ਵਾਲਾ ਮਸਲਾ ਬੜਾ, ਮੈਂ ਹੁਣ ਕੌਫੀ ਪੀ ਰਿਹਾ ਵੀ ਕੌਫੀ ਕਿੰਨੀ ਪੀਣੀ ਚਾਹੀਦੀ ਹੈ, ਬਲੈਕ ਪੀਣੀ ਚਾਹੀਦੀ ਹੈ, ਦੁੱਧ ਵਾਲੀ ਪੀਣੀ ਚਾਹੀਦੀ ਹੈ, ਖਾਲੀ ਪੇਟ ਪੀਣੀ ਚਾਹੀਦੀ ਹੈ। ਇੱਕ ਬੁਲਟ ਕੌਫੀ ਆ ਗਈ ਹੈ ਜੀ, ਆਖੇ ਘਿਓ ਪਾ ਕੇ ਪੀਣੀ ਚਾਹੀਦੀ ਹੈ ਕਿ ਇਹਦੇ 'ਚ ਤੁਸੀਂ ਨਿੰਬੂ ਪਾ ਕੇ ਪੀਣਾ। ਇਹਨਾਂ ਸਾਰੀਆਂ ਮਿੱਥਾਂ ਦੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਇੱਕ ਮਕਬੂਲ ਜਿਹੜੇ ਕਿ ਨਿਊਟ੍ਰੀਸ਼ਨਿਸਟ ਹੈਗੇ ਨੇ, Amrit Deol. ਅਕਸਰ ਤੁਸੀਂ ਇਹਨਾਂ ਦੀਆਂ ਰੀਲਜ਼, ਇਹਨਾਂ ਦੇ ਇੰਟਰਵਿਊ ਸੁਣੇ ਹੋਣਗੇ। ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਦਾ ਕੀ ਮੰਨਣਾ ਔਰ ਇਹ ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਨੇ, ਕਿਉਂਕਿ ਨਿੱਜੀ ਤੌਰ ਤੇ ਇਹਨਾਂ ਬਾਰੇ ਜੋ ਮੈਂ ਵੇਖਿਆ, ਇਹ ਅਜੋਕੇ ਦੌਰ ਦੇ ਵਿੱਚ ਜਿਸ ਤਰ੍ਹਾਂ ਡਰਾਇਆ ਜਾ ਰਿਹਾ, ਇਹ ਡਰਾਉਣ ਦੀ ਬਜਾਏ ਲੋਕਾਂ ਨੂੰ ਖਵਾਉਣ ਵਾਲੇ ਪਾਸੇ ਲੈ ਕੇ ਆਉਂਦੇ ਆ। ਦਿਓਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
Thank you Raman, ਮੈਨੂੰ ਆਪਣੇ ਚੈਨਲ 'ਤੇ ਇਨਵਾਈਟ ਕਰਨ ਦਾ, ਆਪਣੇ ਵਿਚਾਰ ਸਾਂਝੇ ਕਰਨ ਦਾ, ਕਿਉਂਕਿ ਮੇਰੀ ਨਾ ਤੁਹਾਨੂੰ ਸਹੀ ਦੱਸਾਂ ਲੜਾਈ ਹੈ।
ਹਾਂ
ਜਿੰਨੀ ਦੁਨੀਆ, ਜਿੰਨੇ ਇਨਫਲੂਐਂਸਰ ਹੈ, ਜਿੰਨੇ ਡਾਇਟੀਸ਼ੀਅਨ ਹੈ, ਉਹ ਕਹਿੰਦੇ ਵੀ ਖਾਣਾ ਨਾ ਖਾਓ, ਤੁਸੀਂ ਡਿਨਰ ਸਕਿਪ ਕਰ ਦਿਓ, ਤੁਸੀਂ ਡਿਨਰ 7 ਵਜੇ ਹੀ ਖਾਣਾ ਹੈ, ਹੋਰ 20 ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਛੋਟੇ ਹੁੰਦੇ ਤੋਂ ਖਾਂਦੇ ਆ ਰਹੇ ਹਾਂ।
ਹਾਂਜੀ,
ਕੋਈ ਆ ਕੇ ਕਹਿ ਦਿੰਦਾ ਚੂਰੀ ਤੁਹਾਨੂੰ ਮੋਟਾ ਕਰ ਦੂਗੀ, ਹੈ ਨਾ?
ਹੂੰ,
ਤਾਂ ਮੇਰੀ ਲੜਾਈ ਇਹ ਹੈ ਵੀ ਜਿੰਨੇ ਮਿੱਥ ਆ, ਜਿੰਨੇ ਦਿਮਾਗ 'ਚ ਲੋਕਾਂ ਦੇ ਡਾਊਟ ਚੱਲਦੇ ਆ, ਜਿਵੇਂ ਹੁਣ ਤੁਸੀਂ ਪਹਿਲਾਂ ਗੱਲ ਕਰਦੇ ਸੀਗੇ ਅਚਾਰ ਚਟਣੀ ਆਮ ਹੀ ਖਾਂਦੇ ਸੀਗੇ, ਅੱਜ ਉਹਨਾਂ ਤੋਂ ਵੀ ਡਰਾਉਣ ਲੱਗ ਗਏ।
ਹਾਂਜੀ, ਹਾਂ।
ਠੀਕ ਹੈ, ਹਰੇਕ ਚੀਜ਼ ਆਪਣੇ ਵਾਸਤੇ ਚੰਗੀ ਹੈ।
ਹੁਣ ਮੇਰੇ ਕੋਲ ਸਵਾਲ ਬੜੇ ਆ, ਕੱਲੇ ਕੱਲੇ ਤੇ ਆਪਾਂ ਕਲੀਅਰ ਕਰਦੇ, ਦੋਵੇਂ ਆਪਾਂ ਕੌਫੀ ਪੀ ਰਹੇ ਹਾਂ।
ਠੀਕ ਹੈ, ਹਾਂਜੀ ਬਿਲਕੁਲ,
ਤੁਹਾਡੀ ਮੈਨੂੰ ਕਾਲ ਆਈ, ਮੈਨੂੰ ਕੌਫੀ ਮੁਹੱਈਆ ਕਰਵਾ ਦਿਓ, ਤੇ ਸੱਚ ਜਾਣਿਓ ਵੀ ਮੈਨੂੰ ਵੀ ਹੁੰਦਾ ਵੀ ਜਿਹਨੇ ਮੈਨੂੰ ਕੌਫੀ ਪਿਆਤੀ ਨਾ, ਆਪਾਂ ਨੂੰ ਹੁੰਦਾ ਵੀ ਬਸ ਯਾਰ ਤੂੰ ਬਹੁਤ ਸੇਵਾ ਕਰਤੀ, ਤੇ ਮੇਰੀ ਇਹਨੂੰ ਐਡਿਕਸ਼ਨ ਕਹਿ ਲਓ, ਲੋੜ ਕਹਿ ਲਓ, ਸ਼ੌਂਕ ਕਹਿ ਲਓ।
ਹਾਂਜੀ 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 ਹਾਂਜੀ।
ਕੌਫੀ ਬਾਰੇ ਦੱਸੋ ਤੁਸੀਂ, ਕੌਫੀ ਚੰਗੀ ਹੈ ਕਿ ਚਾਹ ਚੰਗੀ ਹੈ?
ਦੇਖੋ, ਦੋਨੇ ਆਪਣੀ ਆਪਣੀ ਜਗ੍ਹਾ ਠੀਕ ਹੈ, ਕੋਈ ਮਾੜਾ ਨਹੀਂ। ਮੈਂ ਤਾਂ ਕਹਿੰਦਾ ਕੋਈ ਵੀ ਚੀਜ਼ ਪੈਦਾ ਹੋਈ ਹੈ ਕੋਈ ਮਾੜੀ ਨਹੀਂ।
ਹੂੰ
ਹੁਣ ਤੁਹਾਨੂੰ ਐਗਜ਼ਾਮਪਲ ਦਿੰਦਾ, ਇਹ ਤੋਂ ਜਮਾਂ ਹੀ ਅੱਡ ਐਗਜ਼ਾਮਪਲ ਦਿੰਦਾ, ਨਿਊਕਲੀਅਰ ਵੈਪਨ ਹੈ, ਉਹ ਚੰਗਾ ਵੀ ਹੈ, ਉਹ ਮਾੜਾ ਵੀ ਹੈ।
ਬਿਲਕੁਲ ਠੀਕ ਹੈ।
ਉਹਨੂੰ ਯੂਜ਼ ਕਿਵੇਂ ਕਰਦੇ ਹੋ? ਪਾਣੀ ਚੰਗਾ ਵੀ ਹੈ, ਮਾੜਾ ਵੀ। ਹੁਣ ਫਲੱਡ ਆਏ ਆ ਤਾਂ ਮਾੜਾ ਬਣ ਗਿਆ।
ਮਾੜਾ ਬਣ ਗਿਆ।
ਠੀਕ ਹੈ। ਪਾਣੀ ਲੋੜ ਨਾਲੋਂ ਜ਼ਿਆਦਾ ਪੀਓਗੇ ਤਾਂ ਮਾੜਾ, ਜੇ ਜਿੰਨੀ ਕੁ ਲੋੜ ਹੈਗੀ ਹੈ। ਉਹ ਵੀ ਹਰੇਕ ਦਾ ਐਕਟੀਵਿਟੀ ਲੈਵਲ ਕਿੰਨਾ ਹੈ, ਸਪੋਰਟਸ ਪਰਸਨ ਹੈ, ਆਮ ਬੰਦਾ ਹੈ, ਕਿਸੇ ਨੂੰ ਕਿਡਨੀ ਇਸ਼ੂ ਹੈਗਾ। ਹੁਣ ਕਿਡਨੀ ਵਾਲੇ ਵਾਸਤੇ ਤਾਂ ਦੋ ਗਲਾਸ ਪਾਣੀ ਵੀ ਮਾੜੇ ਹੋ ਸਕਦੇ, ਜਿਹਦੀ ਕਿਡਨੀਆਂ ਬਿਲਕੁਲ ਕੰਮ ਨਹੀਂ ਕਰ ਰਹੀਆਂ। ਮਾੜਾ ਕੁਛ ਨਹੀਂ ਹੈਗਾ, ਓਵਰਡੂ ਜਿਹੜੀ ਚੀਜ਼ ਕਰਦੇ ਹੋ ਉਹ ਚੀਜ਼ ਮਾੜੀ ਹੈ। ਹੁਣ ਕਾਫੀ ਹੈ, ਅੱਜ ਕੱਲ੍ਹ ਕੀ ਹੈ, ਕਾਫੀ ਦਿਨ 'ਚ ਦੋ ਵਾਰੀ ਪੀ ਲਓ, ਮੈਂ ਕਹਿੰਦਾ ਕੁਛ ਨਹੀਂ ਕਰ ਸਕਦੀ ਜੇ ਤੁਸੀਂ ਬਾਕੀ ਸਾਰਾ ਖਾਣਾ ਹੈਲਦੀ ਖਾ ਰਹੇ ਹੋ।
ਠੀਕ ਹੈ।
ਇੱਕ ਪਾਸੇ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, 20-20 ਸਾਲ, 25-25 ਸਾਲ ਦੇ ਜਾਂ ਕੋਈ ਵੱਡੇ ਵੀ ਆ, ਮੈਨੂੰ ਕਈ ਵਾਰੀ ਗੱਲ ਕਰਦੇ ਆ, ਕਹਿੰਦੇ ਜੀ 8 ਕੱਪ ਕੌਫੀ ਦੇ ਪੀ ਲੈਂਦਾ। ਠੀਕ ਹੈ। ਪਰਸੋਂ ਫੋਨ ਹੈ ਜੀ, ਮੈਂ ਤਾਂ 5 ਕੱਪ ਕੌਫੀ ਦੇ ਪੀਂਦਾ, ਮੈਨੂੰ ਪੈਲਪੀਟੇਸ਼ਨ ਹੁੰਦੀ ਹੈ, ਐਂਗਜ਼ਾਇਟੀ ਹੁੰਦੀ ਹੈ ਔਰ ਮੈਨੂੰ ਨੀਂਦ ਨਹੀਂ ਆਉਂਦੀ। ਉਹ ਚੀਜ਼ਾਂ ਮਾੜੀਆਂ ਕਿਉਂਕਿ ਇਹਦੇ 'ਚ ਨਾ ਕੈਫੀਨ ਜ਼ਿਆਦਾ ਹੁੰਦੀ ਹੈ।
ਠੀਕ ਹੈ।
ਹੁਣ ਬੀਪੀ ਵਾਲੇ ਵਾਸਤੇ ਕੌਫੀ ਬਹੁਤ ਮਾੜੀ ਹੈ, ਜਿਹਦਾ ਬੀਪੀ ਵੱਧਦਾ ਉਹਦੇ ਵਾਸਤੇ ਚਾਹ ਕੰਪੈਰੀਟਿਵਲੀ ਅੱਛੀ ਹੈ।
ਖਾਲੀ ਪੇਟ ਕੌਫੀ ਪੀ ਲੈਣੀ ਚਾਹੀਦੀ ਹੈ?
ਖਾਲੀ ਪੇਟ ਜਿਹਨੂੰ ਐਸਿਡਿਟੀ ਨਹੀਂ ਹੋ ਰਹੀ ਤਾਂ ਉਹ ਪੀ ਸਕਦਾ।
ਠੀਕ ਹੈ। ਬਲੈਕ ਕੌਫੀ ਠੀਕ ਹੈ ਕਿ ਦੁੱਧ ਵਾਲੀ?
ਕੁਛ ਵੀ। ਜੇ ਤਾਂ ਮੈਂ ਤਾਂ ਕਹਿੰਦਾ ਸਵਾਦ ਪੀ ਲਓ ਨਾ। ਹੁਣ ਜਿਹੜਾ ਸਵਾਦ ਹੈ, ਸਵਾਦ ਤਾਂ ਕੈਪੂਚੀਨੋ ਦਾ ਹੀ ਹੈ ਜਾਂ ਕੋਲਡ ਕਾਫੀ ਦਾ।
ਬਿਲਕੁਲ ਠੀਕ ਹੈ। ਹਾਂ।
ਠੀਕ ਹੈ, ਕਈਆਂ ਦਾ ਹੁਣ ਜਿਵੇਂ ਅਮਰੀਕਨ ਹੋ ਗਏ, ਅਮਰੀਕੈਨੋ ਹੈ, ਅਮਰੀਕਾ 'ਚ ਟ੍ਰੈਂਡ ਫੋਲੋ ਕੀਤਾ ਜਾਂਦਾ ਬਲੈਕ ਕਾਫੀ ਦਾ।
ਹਾਂਜੀ।
ਉਹ ਉਹਨਾਂ ਦੇ ਜਿਵੇਂ ਆਪਣੇ ਚਾਹ ਹੱਡਾਂ 'ਚ ਵੜੀ ਹੋਈ ਹੈ, ਉਹਨਾਂ ਦੇ ਬਲੈਕ ਕਾਫੀ ਵੜੀ ਹੋਈ ਹੈ, ਤਾਂ ਉਹਨਾਂ ਦੇ ਨਾਮ ਵੀ ਅਮਰੀਕੈਨੋ ਹੈ। ਤੇ ਆਪਾਂ ਪੀਂਦੇ ਹਾਂ ਸ਼ੌਂਕ ਨੂੰ। ਆਪਾਂ ਜਾਂ ਤਾਂ ਬਹੁਤ ਲੋਕ ਬਲੈਕ ਕਾਫੀ ਪੀਂਦੇ ਵੀ ਇਹਦਾ ਫੈਟ ਬਰਨ ਹੁੰਦਾ, ਇਹਦੇ 'ਚ ਕੈਲਰੀਜ਼ ਨਹੀਂ ਹੈਗੇ, 20 ਤਰ੍ਹਾਂ ਦੇ ਵਹਿਮ ਕਰਕੇ ਪੀ ਰਹੇ ਹੋ, ਫੇਰ ਨਾ ਪੀਓ। ਕੈਪੂਚੀਨੋ ਕੋਈ ਵੀ ਪੀ ਸਕਦਾ। ਹੁਣ ਮੈਨੂੰ ਨਾ ਕੱਲ੍ਹ ਸਾਡੇ ਕਲਾਇੰਟ ਹੈ, ਉਹਨਾਂ ਨਾਲ ਮੇਰਾ ਬਹੁਤ ਪਿਆਰ ਹੈ, ਫੈਮਿਲੀ ਰਿਲੇਸ਼ਨ ਵੀ ਹੈ, ਕਹਿੰਦੇ ਯਾਰ ਕਦੇ ਕਦੇ ਕੌਫੀ ਪੀਣ ਨੂੰ ਜੀ ਕਰਦਾ ਕੈਪੂਚੀਨੋ, ਮੈਂ ਨਾ ਡਰਦਾ ਮਾਰਾ ਨਹੀਂ ਪੀਂਦਾ। ਮੈਂ ਕਿਹਾ ਜੀ ਜਦੋਂ ਤੁਸੀਂ ਸਾਨੂੰ ਜੁਆਇਨ ਕੀਤਾ ਸੀ, ਮੈਂ ਤੁਹਾਨੂੰ ਸਪੈਸ਼ਲੀ ਕਿਹਾ ਸੀਗਾ, ਤੁਸੀਂ ਮੈਨੂੰ ਮਿਲਣ ਆਏ ਸੀ, ਜੋ ਤੁਹਾਡਾ ਜੀ ਹੈ ਖਾਣ ਪੀਣ ਦਾ ਮੈਨੂੰ ਦੱਸੋ, ਮੈਂ ਐਡ ਕਰੂੰਗਾ। ਕੈਪੂਚੀਨੋ ਤਾਂ ਮੈਂ ਆਪ ਪੀਣਾ, ਤੁਹਾਨੂੰ ਕਿਵੇਂ ਰੋਕ ਸਕਦਾ?
ਹਾਂ।
ਠੀਕ ਹੈ, ਉਹ 150 ਕੈਲਰੀ ਦੀ ਜਾਂ 200 ਕੈਲਰੀ ਦੀ ਹੁੰਦੀ ਹੈ ਕੈਪੂਚੀਨੋ। ਵੈਸੇ ਵੀ ਤਾਂ ਤੁਰਦੇ ਫਿਰਦੇ ਆਪਾਂ ਬਹੁਤ ਕੁਝ ਖਾ ਲੈਂਦੇ ਹਾਂ, ਤਾਂ ਸ਼ੌਂਕ ਨਾਲ ਇੱਕ ਕੱਪ ਜਾਂ ਦੋ ਕੱਪ ਪੀਓ।
ਮੇਨਟੇਨੈਂਸ ਕੈਲਰੀ ਵੀ ਤਾਂ ਚਾਹੀਦੀ ਸਾਨੂੰ।
ਮੇਨਟੇਨੈਂਸ ਕੈਲਰੀ ਨਾਲੋਂ ਜ਼ਿਆਦਾ ਚਾਹੀਦੀ ਹੈ ਜੇ ਐਕਟਿਵ ਰਹਿਣਾ।
ਅੱਛਾ, ਮੈਨੂੰ ਇਹ ਦੱਸੋ ਤੁਸੀਂ, ਇਹ ਮਿੱਥ ਹੈ ਕਿ ਫੈਕਟ ਹੈ ਵੀ ਕੌਫੀ ਜਿਹੜੀ ਗਟ ਹੈਲਥ ਲਈ ਚੰਗੀ ਹੁੰਦੀ ਹੈ ਤੇ ਇਹ ਲਿਵਰ ਦੀ ਫੈਟ ਬਰਨ ਕਰਦੀ ਹੈ?
ਕੁਛ ਨਹੀਂ, ਦੇਖੋ ਕੋਈ ਰੈਮੇਡੀ ਉਦੋਂ ਤੱਕ ਨਹੀਂ ਕੰਮ ਕਰਦੀ ਜਦੋਂ ਤੱਕ ਖਾਣਾ ਪੀਣਾ ਠੀਕ ਨਹੀਂ ਹੈਗਾ। ਹੁਣ ਖਾ ਕੇ ਤੁਸੀਂ ਕਿਲੋ ਪਕੌੜੇ, ਦੋ ਬਰਾਊਨੀਆਂ, ਦੋ ਕੇਕ ਸਲਾਈਸ, ਉਸ ਤੋਂ ਬਾਅਦ ਕਹਿ ਦੋ ਵੀ ਬਲੈਕ ਕਾਫੀ ਪੀ ਲਓ, ਲੀਵਰ ਨੂੰ ਸਾਫ਼ ਕਰ ਦੂਗੀ, ਉਹ ਥੋੜ੍ਹੀ ਹੁੰਦਾ।
ਠੀਕ ਹੈ।
ਸਮਝਦੇ ਗੱਲ ਵੀ ਹਮੇਸ਼ਾ ਜਿਹੜੀ ਚੀਜ਼ ਤੁਰਨੀ ਹੈ ਉਹ ਖਾਣ ਪੀਣ ਤੋਂ ਤੁਰਨੀ ਹੈ। ਆਬਵੀਅਸਲੀ ਕਾਫੀ ਲੀਵਰ ਵਾਸਤੇ ਚੰਗੀ ਹੈ। ਹੁਣ ਇਹਦਾ ਮਤਲਬ ਇਹ ਨਹੀਂ ਪੰਜ ਕਾਫੀਆਂ ਪੀਣੀ ਸ਼ੁਰੂ ਕਰ ਦਿਓ। ਕਾਫੀ ਇੱਕ ਪੀ ਲਓ, ਮੋਰ ਦੈਨ ਸਫੀਸ਼ੀਐਂਟ ਹੈ, ਬਟ ਨਾਲ ਖਾਣਾ ਪੀਣਾ ਸਾਫ਼ ਸੁਥਰਾ ਚਾਹੀਦਾ, ਤਾਂ ਉਹ ਲੀਵਰ ਦੀ ਫੈਟ ਨਿਕਲਦੀ ਹੈ।